ਦੇਖੋ, ਨਵਾਂ ਸਾਲ ਚੰਡੀਗੜ੍ਹ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸਾਡੇ ਚੰਡੀਗੜ੍ਹ ਪੁਲਿਸ ਵੱਲੋਂ ਨਵੇਂ ਸਾਲ ਨੂੰ ਮਨਾਉਣ ਲਈ ਤੇ ਪੀਸਫੁਲੀ ਸਾਰੇ ਸੈਲੀਬ੍ਰੇਸ਼ਨਸ ਹੋ ਸਕੇ, ਡਿਟੇਲਡ ਅਰੇਂਜਮੈਂਟਸ ਕੀਤੇ ਗਏ ਨੇ। ਨਵੇਂ ਸਾਲ ਦੇ ਦਿਨ 31 ਦਸੰਬਰ ਦੀ ਰਾਤ ਸ਼ਾਮ 6 ਵਜੇ ਤੋਂ ਹੀ ਪੂਰੀ ਚੰਡੀਗੜ੍ਹ ਪੁਲਿਸ ਦੀ ਜਿਹੜੀ 1100 ਤੋਂ ਉੱਪਰ ਸਾਡੇ ਪੁਲਿਸ ਮੁਲਾਜ਼ਮ ਤੈਨਾਤ ਰਹਿਣਗੇ। 70 ਤੋਂ 80 ਨਾਕੇ ਪੂਰੇ ਸ਼ਹਿਰ ਵਿੱਚ ਲਾਏ ਗਏ ਨੇ। ਬਾਰਡਰ ਤੇ ਨਾਕਾਬੰਦੀ ਕੀਤੀ ਗਈ ਹੈ, ਸ਼ਹਿਰ ਦੇ ਅੰਦਰ ਨਾਕਾਬੰਦੀ ਕੀਤੀ ਗਈ ਹੈ ਤੇ ਜਿਹੜੀ ਵੀ ਕਰਾਊਡਡ ਪਲੇਸਿਸ ਤੇ ਉਸ ਤੋਂ ਇਲਾਵਾ ਹੋਟਲਸ, ਬਾਰਸ ਤੇ ਕਲੱਬਸ, ਜਿੱਥੇ ਜ਼ਿਆਦਾ ਭੀੜ ਸਾਨੂੰ ਉਮੀਦ ਹੈ ਨਵੇਂ ਸਾਲ ਤੇ ਹੋਏਗੀ, ਉਹਦੇ ਤੇ ਬਾਹਰ ਅਸੀਂ ਸਖਤ ਨਾਕਾਬੰਦੀ ਕਰਕੇ ਚੈਕਿੰਗ ਕਰਾਂਗੇ। ਕੋਈ ਵੀ ਡਰੰਕਨ ਡਰਾਈਵਿੰਗ ਅਲਾਉ ਨਹੀਂ ਕੀਤੀ ਜਾਏਗੀ, ਓਵਰ ਸਪੀਡਿੰਗ ਜਾਂ ਹੁੱਲੜਬਾਜ਼ੀ ਕਿਸੇ ਵੀ ਤਰ੍ਹਾਂ ਦੀ ਅਲਾਉ ਨਹੀਂ ਕੀਤੀ ਜਾਏਗੀ ਤੇ ਜਿਹੜੇ ਵੀ ਅਨਸੋਸ਼ਲ, ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਬਿਲਕੁਲ ਨਵੇਂ ਸਾਲ ਵਾਲੇ ਦਿਨ ਅਸੀਂ ਸਿਟੀਜ਼ਨ ਨੂੰ ਇੱਕ ਪੀਸਫੁਲ ਮਾਹੌਲ ਦੇਵਾਂਗੇ।
ਮਹਿਲਾਵਾਂ ਨੂੰ ਲੈ ਕੇ ਕੀ ਤਿਆਰੀ?
ਦੇਖੋ, ਸਾਡਾ ਫੀਮੇਲਸ ਨੂੰ ਲੈ ਕੇ ਸਪੈਸ਼ਲ ਅਸੀਂ ਅਰੇਂਜਮੈਂਟਸ ਕੀਤੇ ਹੈ। ਚੰਡੀਗੜ੍ਹ ਪੁਲਿਸ ਦੀ ਜਿਵੇਂ ਤੁਹਾਨੂੰ ਪਤਾ ਹੈ ਕਿ PCR the pick and drop service ਚੱਲਦੀ ਹੈ। ਜਿਹੜਾ 112 ਦੀ ਕਾਲ ਤੇ ਪਿਕ ਐਂਡ ਡ੍ਰੌਪ ਸਰਵਿਸ 31 ਦਸੰਬਰ ਨੂੰ ਸਾਡੀ ਐਕਸਟਰਾ ਤੈਨਾਤ ਰਹੇਗੀ। ਸਾਡੀ ਫੀਮੇਲ ਕਾਂਸਟੇਬਲਸ ਹਰ PCR 'ਚ ਤੈਨਾਤ ਰਹਿਣਗੀਆਂ ਤੇ ਸਬ ਡਿਵੀਜ਼ਨ ਵਾਈਜ਼ ਜਿਹਨੂੰ ਵੀ ਪਿਕ ਐਂਡ ਡ੍ਰੌਪ ਸਰਵਿਸ ਦੀ ਲੋੜ ਹੈ, ਉਹ ਅਸੀਂ ਪ੍ਰੋਵਾਈਡ ਕਰਾਂਗੇ। ਜਿਹਨੂੰ ਵੀ ਇਸ ਸਰਵਿਸ ਦੀ ਲੋੜ ਹੈ, ਉਹ 112 ਤੇ ਕਾਲ ਕਰਨ ਤੇ ਇਮੀਡੀਏਟਲੀ 5 ਮਿੰਟਾਂ ਦੇ ਅੰਦਰ ਅੰਦਰ ਉਹ ਸਰਵਿਸ ਪ੍ਰੋਵਾਈਡ ਹੋਏਗੀ। ਦੇਖੋ, ਜਿਹੜੇ ਵੀ ਕਲੱਬਸ ਤੇ ਐਸਟੈਬਲਿਸ਼ਮੈਂਟ ਜਿਨ੍ਹਾਂ ਨੂੰ ਅਲਾਉਡ ਟਾਈਮ ਹੈ, ਉਦੋਂ ਤੱਕ ਹੀ ਖੁੱਲੇ ਰਹਿਣ, ਉਸ ਤੋਂ ਜ਼ਿਆਦਾ ਨਾ ਖੁੱਲੇ ਰਹਿਣ। ਸਾਡੀ ਸਾਰੀ ਪੁਲਿਸ ਟੀਮਸ ਤੇ ਪੈਟਰੋਲਿੰਗ ਪਾਰਟੀਆਂ ਇੰਸ਼ੋਰ ਕਰਨਗੀਆਂ। ਹੁੱਲੜਬਾਜ਼ੀ ਕੋਈ ਅਲਾਉ ਨਹੀਂ ਕਰਨ ਦਿੱਤੀ ਜਾਏਗੀ। ਸੜਕਾਂ ਤੇ ਨਾਕਾਬੰਦੀ ਰਹੇਗੀ ਤੇ ਜਿੱਥੇ ਵੀ ਜ਼ਿਆਦਾ ਭੀੜ ਵਾਲੇ ਇਲਾਕੇ ਹੈ, ਜਿਸ ਤਰ੍ਹਾਂ ਸੈਕਟਰ 17 ਪਲਾਜ਼ਾ ਹੋ ਗਿਆ, ਅਲਾਂਤੇ ਮਾਲ, ਲੇਕ ਹੋ ਗਈ, ਉੱਥੇ ਸਾਡੀ ਪੂਰੀ ਡਿਪਲੋਇਮੈਂਟ ਰਹੇਗੀ ਤੇ ਕਿਸੇ ਨੂੰ ਵੀ ਕਾਨੂੰਨ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਸੈਲੀਬ੍ਰੇਸ਼ਨ ਦੀ ਲਾਸਟ ਟਾਈਮਿੰਗ ਕੀ ਹੈ?
ਦੇਖੋ, ਸੈਲੀਬ੍ਰੇਸ਼ਨ ਜਿਹੜੇ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਐਸਟੈਬਲਿਸ਼ਮੈਂਟ ਟੂ ਐਸਟੈਬਲਿਸ਼ਮੈਂਟ ਡਿਪੈਂਡ ਕਰਦਾ, ਜਿਹੜੇ 2 ਵਜੇ ਤੱਕ ਅਲਾਉਡ ਹੈ ਉੱਥੇ ਤੱਕ, ਜਿਹੜੇ 12 ਵਜੇ ਤੱਕ ਅਲਾਉਡ ਹੈ ਉਸ ਤਰ੍ਹਾਂ। ਇਸ ਤੋਂ ਇਲਾਵਾ ਜਿਹੜੇ ਪਬਲਿਕ ਪਲੇਸਿਸ ਹੈ, ਉੱਥੇ ਵੀ 12 ਵਜੇ ਦੀ ਸੈਲੀਬ੍ਰੇਸ਼ਨ ਤੋਂ ਬਾਅਦ ਉਹਨਾਂ ਨੂੰ ਰਿਕੁਐਸਟ ਕੀਤੀ ਜਾਏਗੀ ਕਿ ਉੱਥੋਂ ਡਿਸਪਰਸਲ ਹੋ ਜਾਵੇ।
ਕੀ ਪ੍ਰਬੰਧ ਨੇ ਇਸ ਵਾਰ ਨਵੇਂ ਸਾਲ ਲੈ ਕੇ, ਖਾਸ ਕਰਕੇ ਸੁਰੱਖਿਆ?
ਦੇਖੋ, ਨਵਾਂ ਸਾਲ ਚੰਡੀਗੜ੍ਹ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸਾਡੇ ਚੰਡੀਗੜ੍ਹ ਪੁਲਿਸ ਵੱਲੋਂ ਨਵੇਂ ਸਾਲ ਨੂੰ ਮਨਾਉਣ ਲਈ ਤੇ ਪੀਸਫੁਲੀ ਸਾਰੇ ਸੈਲੀਬ੍ਰੇਸ਼ਨਸ ਹੋ ਸਕੇ, ਡਿਟੇਲਡ ਅਰੇਂਜਮੈਂਟਸ ਕੀਤੇ ਗਏ ਨੇ। ਨਵੇਂ ਸਾਲ ਦੇ ਦਿਨ 31 ਦਸੰਬਰ ਦੀ ਰਾਤ ਸ਼ਾਮ 6 ਵਜੇ ਤੋਂ ਹੀ ਪੂਰੀ ਚੰਡੀਗੜ੍ਹ ਪੁਲਿਸ ਦੀ ਜਿਹੜੀ 1100 ਤੋਂ ਉੱਪਰ ਸਾਡੇ ਪੁਲਿਸ ਮੁਲਾਜ਼ਮ ਤੈਨਾਤ ਰਹਿਣਗੇ। 70 ਤੋਂ 80 ਨਾਕੇ ਪੂਰੇ ਸ਼ਹਿਰ ਵਿੱਚ ਲਾਏ ਗਏ ਨੇ। ਬਾਰਡਰ ਤੇ ਨਾਕਾਬੰਦੀ ਕੀਤੀ ਗਈ ਹੈ, ਸ਼ਹਿਰ ਦੇ ਅੰਦਰ ਨਾਕਾਬੰਦੀ ਕੀਤੀ ਗਈ ਹੈ ਤੇ ਜਿਹੜੀ ਵੀ ਕਰਾਊਡਡ ਪਲੇਸਿਸ ਤੇ ਉਸ ਤੋਂ ਇਲਾਵਾ ਹੋਟਲਸ, ਬਾਰਸ ਤੇ ਕਲੱਬਸ, ਜਿੱਥੇ ਜ਼ਿਆਦਾ ਭੀੜ ਸਾਨੂੰ ਉਮੀਦ ਹੈ ਨਵੇਂ ਸਾਲ ਤੇ ਹੋਏਗੀ, ਉਹਦੇ ਤੇ ਬਾਹਰ ਅਸੀਂ ਸਖਤ ਨਾਕਾਬੰਦੀ ਕਰਕੇ ਚੈਕਿੰਗ ਕਰਾਂਗੇ। ਕੋਈ ਵੀ ਡਰੰਕਨ ਡਰਾਈਵਿੰਗ ਅਲਾਉ ਨਹੀਂ ਕੀਤੀ ਜਾਏਗੀ, ਓਵਰ ਸਪੀਡਿੰਗ ਜਾਂ ਹੁੱਲੜਬਾਜ਼ੀ ਕਿਸੇ ਵੀ ਤਰ੍ਹਾਂ ਦੀ ਅਲਾਉ ਨਹੀਂ ਕੀਤੀ ਜਾਏਗੀ ਤੇ ਜਿਹੜੇ ਵੀ ਅਨਸੋਸ਼ਲ, ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਬਿਲਕੁਲ ਨਵੇਂ ਸਾਲ ਵਾਲੇ ਦਿਨ ਅਸੀਂ ਸਿਟੀਜ਼ਨ ਨੂੰ ਇੱਕ ਪੀਸਫੁਲ ਮਾਹੌਲ ਦੇਵਾਂਗੇ।
ਮਹਿਲਾਵਾਂ ਨੂੰ ਲੈ ਕੇ ਕੀ ਤਿਆਰੀ?
ਦੇਖੋ, ਸਾਡਾ ਫੀਮੇਲਸ ਨੂੰ ਲੈ ਕੇ ਸਪੈਸ਼ਲ ਅਸੀਂ ਅਰੇਂਜਮੈਂਟਸ ਕੀਤੇ ਹੈ। ਚੰਡੀਗੜ੍ਹ ਪੁਲਿਸ ਦੀ ਜਿਵੇਂ ਤੁਹਾਨੂੰ ਪਤਾ ਹੈ ਕਿ PCR the pick and drop service ਚੱਲਦੀ ਹੈ।
ਜਿਹੜਾ 112 ਦੀ ਕਾਲ ਤੇ ਪਿਕ ਐਂਡ ਡ੍ਰੌਪ ਸਰਵਿਸ 31 ਦਸੰਬਰ ਨੂੰ ਸਾਡੀ ਐਕਸਟਰਾ ਤੈਨਾਤ ਰਹੇਗੀ। ਸਾਡੀ ਫੀਮੇਲ ਕਾਂਸਟੇਬਲਸ ਹਰ PCR 'ਚ ਤੈਨਾਤ ਰਹਿਣਗੀਆਂ ਤੇ ਸਬ ਡਿਵੀਜ਼ਨ ਵਾਈਜ਼ ਜਿਹਨੂੰ ਵੀ ਪਿਕ ਐਂਡ ਡ੍ਰੌਪ ਸਰਵਿਸ ਦੀ ਲੋੜ ਹੈ, ਉਹ ਅਸੀਂ ਪ੍ਰੋਵਾਈਡ ਕਰਾਂਗੇ। ਜਿਹਨੂੰ ਵੀ ਇਸ ਸਰਵਿਸ ਦੀ ਲੋੜ ਹੈ, ਉਹ 112 ਤੇ ਕਾਲ ਕਰਨ ਤੇ ਇਮੀਡੀਏਟਲੀ 5 ਮਿੰਟਾਂ ਦੇ ਅੰਦਰ ਅੰਦਰ ਉਹ ਸਰਵਿਸ ਪ੍ਰੋਵਾਈਡ ਹੋਏਗੀ। ਦੇਖੋ, ਜਿਹੜੇ ਵੀ ਕਲੱਬਸ ਤੇ ਐਸਟੈਬਲਿਸ਼ਮੈਂਟਸ ਜਿਨ੍ਹਾਂ ਨੂੰ ਅਲਾਉਡ ਟਾਈਮ ਹੈ, ਉਦੋਂ ਤੱਕ ਹੀ ਖੁੱਲੇ ਰਹਿਣ, ਉਸ ਤੋਂ ਜ਼ਿਆਦਾ ਨਾ ਖੁੱਲੇ ਰਹਿਣ। ਸਾਡੀ ਸਾਰੀ ਪੁਲਿਸ ਟੀਮਸ ਤੇ ਪੈਟਰੋਲਿੰਗ ਪਾਰਟੀਆਂ ਇਨਸ਼ੋਰ ਕਰਨਗੀਆਂ। ਹੁੱਲੜਬਾਜੀ ਕੋਈ ਅਲਾਉ ਨਹੀਂ ਕਰਨ ਦਿੱਤੀ ਜਾਏਗੀ। ਸੜਕਾਂ ਤੇ ਨਾਕਾਬੰਦੀ ਰਹੇਗੀ ਤੇ ਜਿੱਥੇ ਵੀ ਜ਼ਿਆਦਾ ਭੀੜ ਵਾਲੇ ਇਲਾਕੇ ਹੈ, ਜਿਸ ਤਰ੍ਹਾਂ ਸੈਕਟਰ 17 ਪਲਾਜ਼ਾ ਹੋ ਗਿਆ, ਅਲਾਂਤੇ ਮਾਲ, ਲੇਕ ਹੋ ਗਈ, ਉੱਥੇ ਸਾਡੀ ਪੂਰੀ ਡਿਪਲੋਇਮੈਂਟ ਰਹੇਗੀ ਤੇ ਕਿਸੇ ਨੂੰ ਵੀ ਕਾਨੂੰਨ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਸੈਲੀਬ੍ਰੇਸ਼ਨ ਦੀ ਲਾਸਟ ਟਾਈਮਿੰਗ ਕੀ ਰਹੇਗੀ?
ਦੇਖੋ, ਸੈਲੀਬ੍ਰੇਸ਼ਨ ਜਿਹੜੇ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਐਸਟੈਬਲਿਸ਼ਮੈਂਟ ਟੂ ਐਸਟੈਬਲਿਸ਼ਮੈਂਟ ਡਿਪੈਂਡ ਕਰਦਾ, ਜਿਹੜੇ 2 ਵਜੇ ਤੱਕ ਅਲਾਉਡ ਹੈ ਉੱਥੇ ਤੱਕ, ਜਿਹੜੇ 12 ਵਜੇ ਤੱਕ ਅਲਾਉਡ ਹੈ ਉਸ ਤਰ੍ਹਾਂ। ਇਸ ਤੋਂ ਇਲਾਵਾ ਜਿਹੜੇ ਪਬਲਿਕ ਪਲੇਸਿਸ ਹੈ, ਉੱਥੇ ਵੀ 12 ਵਜੇ ਦੀ ਸੈਲੀਬ੍ਰੇਸ਼ਨ ਤੋਂ ਬਾਅਦ ਉਹਨਾਂ ਨੂੰ ਰਿਕੁਐਸਟ ਕੀਤੀ ਜਾਏਗੀ ਕਿ ਉੱਥੋਂ ਡਿਸਪਰਸਲ ਹੋ ਜਾਵੇ।